ਦੇਖੋ ਜੀ ਤੁਸੀਂ ਸਾਰਿਆਂ ਨੇ ਪਹਿਲਾਂ ਹਾਲਾਤ ਦੇਖ ਲੇ ਕਿ ਕੀ ਪੰਜਾਬ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਐਮਰਜੈਂਸੀ ਐਲਾਨ ਦਿੱਤੀ ਹੈ ਕਿ ਸੰਵਿਧਾਨ ਦੀਆਂ ਜਿਹੜੀਆਂ ਸਾਰੀਆਂ ਧਾਰਾਵਾਂ ਨੇ ਉਹ ਪੰਜਾਬ ਦੇ ਵਿੱਚ ਸਸਪੈਂਡ ਕਰ ਦਿੱਤੀਆਂ ਗਈਆਂ ਨੇ ਕਿਉਂਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਉਹ ਪਾਰਟੀ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ ਹੈ ਉਹਨਾਂ ਨੇ ਸਵੇਰੇ ਜਿਹੜੀਆਂ ਸਾਡੀਆਂ ਕਨਸਟੀਟਿਊਸ਼ਨਲ ਕਦਰਾਂ ਕੀਮਤਾਂ ਨੇ ਉਹਨਾਂ ਦਾ ਕਾਣ ਕੀਤਾ ਉਹ ਸਾਰਿਆਂ ਦੇ ਸਾਹਮਣੇ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਘਰੇ ਡਿਟੇਨ ਕੀਤਾ ਗਿਆ ਇੱਥੋਂ ਹੀ ਗੱਲ ਸਪਸ਼ਟ ਹੈ ਕਿ ਸਰਕਾਰ ਡਰ ਗਈ ਹੈ ਕਿਉਂਕਿ ਇਹ ਜਿਹੜਾ ਕੇਸ ਹੈ ਇਹਦੇ 'ਚ ਸਰਕਾਰ ਨੂੰ ਅਜੇ ਤੱਕ ਕੱਖ ਨਹੀਂ ਲੱਭਿਆ ਕੱਖ ਜੀ ਨੂੰ ਆਪਾਂ ਕਹਿੰਦੇ ਆ ਅੱਜ ਵੀ ਕੋਰਟ ਦੇ ਵਿੱਚ ਜਦੋਂ ਸਰਕਾਰ ਆਉਂਦੀ ਹੈ ਤਾਂ ਉਹੀ ਰਟੀਆਂ ਰਟਾਈਆਂ ਦਲੀਲਾਂ ਉਹੀ ਸਰਾਇਆ ਇੰਡਸਟਰੀ ਉਹੀ ਸਾਈਪ੍ਰਸ ਵਾਲੀ ਕੰਪਨੀ ਇਹ ਤੋਂ ਅੱਗੇ ਹਲੇ ਤੱਕ ਸਰਕਾਰ ਨਹੀਂ ਵਧੀ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਕਰਮ ਮਜੀਠੀਆ ਸਾਹਿਬ ਵੱਲੋਂ ਦਮਨਬੀਰ ਸੋਪਤੀ ਸਾਹਿਬ ਐਡਵੋਕੇਟ ਅਰਸ਼ਦੀਪ ਚੀਮਾ ਧਨਵਾਦ ਸਾਹਿਬ ਮੈਂ ਸਾਡੇ ਨਾਲ ਬਰਾੜ ਸਾਹਿਬ ਦੁਬਾਰਾ ਕੋਰਟ ਨੂੰ ਇਹ ਗੱਲ ਦੱਸੀ ਕਿ ਇਹ ਜਿਹੜੀਆਂ ਗੱਲਾਂ ਅੱਜ ਕਰਦੇ ਨੇ ਇਹ ਗੱਲਾਂ ਸਾਰੀਆਂ ਉਹੀ ਨੇ ਜਿਹੜੀਆਂ ਕਿ ਮਾਨਯੋਗ ਸੁਪਰੀਮ ਕੋਰਟ 'ਚ ਇਹਨਾਂ ਨੇ ਐਫੀਡੇਵਿਟ ਤੇ ਰੱਖੀਆਂ ਨੇ ਕੋਈ ਨਵਾਂ ਤੱਥ ਪੰਜਾਬ ਦੀ ਵਿਜੀਲੈਂਸ ਕੋਲੇ ਨਹੀਂ ਉਹੀ ਗੱਲਾਂ ਤੇ ਦੁਬਾਰਾ ਦੁਬਾਰਾ ਇਹ ਕੋਰਟ ਨੂੰ ਆ ਕੇ ਕਹਿੰਦੇ ਨੇ ਕਹ ਜੀ ਸਾਨੂੰ ਰਿਮਾਂਡ ਚ ਵਾਦਾ ਕਰ ਦਿਓ ਅਸੀਂ ਹਿਮਾਚਲ ਜਾਏ ਉਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ ਇਹ ਮਜੀਠੇ ਜਾਏ ਮਜੀਠੇ ਉਹ ਇਹਨਾਂ ਨੂੰ ਕੱਖ ਨਹੀਂ ਲੱਭਿਆ ਇਹ ਚੰਡੀਗੜ੍ਹ ਦੇ ਘਰੇ ਜਾਏ ਉਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ ਹੁਣ ਅ ਜੀ ਇੱਕ ਨਵੀਂ ਘੜਤ ਕਢ ਕੇ ਆ ਗਏ ਕਹਿੰਦੇ ਜੀ ਹੁਣ ਅਸੀਂ ਕਿੱਥੇ ਜਾਣਾ ਹੁਣ ਅਸੀਂ ਕਹਿੰਦੇ ਜੀ ਗੋਰਖਪੁਰ ਜਾਣਾ ਸਰਾਏ ਇੰਡਸਟਰੀ ਗੋਰਖਪੁਰ ਦੱਸੋ ਸਰਾਏ ਇੰਡਸਟਰੀ ਜਿਹੜਾ ਇਹਨਾਂ ਕੇ ਸੁਪਰੀਮ ਕੋਰਟ ਦਾ ਆਵਦਾ ਐਫੀਡੈਵਿਟ ਹੈ ਕਿ ਵਿਕਰਮ ਮਜੀਠੀਆ ਪੋਲਿਟਿਕਸ ਜਾਣ ਤੋਂ ਪਹਿਲਾਂ ਉਹ ਸਰਾਇਆ ਇੰਡਸਟਰੀ ਤੋਂ ਅਸਤੀਫਾ ਦੇ ਗਏ ਸੀ ਉਹ ਸਰਾਇਆ ਇੰਡਸਟਰੀ ਦੇ ਵਿੱਚ ਨਾ ਡਾਇਰੈਕਟਰ ਨੇ ਉਹ ਕਿਸੇ ਡਿਸੀਜਨ 메ਕਿੰਗ ਪੋਸਟ ਤੇ ਨਹੀਂ ਸਿਰਫ ਤੇ ਸਿਰਫ 11% ਦੇ ਸ਼ੇਅਰਹੋਲਡਰ ਨੇ ਉਹ ਵੀ ਜਿਹੜੇ ਮਜੀਠੀਆ ਸਾਹਿਬ ਦੇ ਦਾਦਾ ਜੀ ਤੋਂ ਉਹਨਾਂ ਨੂੰ ਆਏ ਸੋ ਅੱਜ ਇੱਕ ਗੱਲ ਹੋਰ ਅਸੀਂ ਕੋਰਟ ਨੂੰ ਬੜੀ ਸਪੱਸ਼ਟ ਦੱਸੀ ਹੈ ਕਿ 16 ਸਾਲ ਤੋਂ ਉੱਪਰ ਹੋ ਗਿਆ ਮਜੀਠੀਆ ਸਾਹਿਬ ਤਾਂ ਕਦੇ ਗੁਰਕਪੂਰੀ ਨਹੀਂ ਗਏ ਪਰ ਜਿੱਦਾਂ ਮੈਂ ਕਿਹਾ ਕਿ ਸਰਕਾਰ ਦੇ ਕੋਲੇ ਇਸ ਕੇਸ ਦੇ ਵਿੱਚ ਹੁਣ ਕੱਖ ਨਹੀਂ ਬਚਿਆ ਇਹ ਉਹੀ ਕੱਲ ਹੋ ਗਈ ਜਿਹੜੀ ਅਸੀਂ ਹਮੇਸ਼ਾ ਤੋਂ ਕਹਿੰਦੇ ਆ ਕਿ ਡਰੱਗ ਦੇ ਕੇਸ 'ਚ ਇਹਨਾਂ ਨੂੰ ਡਰੱਗ ਨਹੀਂ ਲੱਭਿਆ ਡਿਸਪਰਪੋਰਸ਼ਨਟ ਐਸੈਟਸ ਦੇ ਕੇਸ 'ਚ ਐਸੈਟ ਨਹੀਂ ਲੱਭਰੇ ਤੇ ਹੁਣ ਕਰਨਾ ਕੀ ਚਾ ਰਹੇ ਨੇ ਤੁਸੀਂ ਸਾਰੇ ਦੇਖ ਰਹੇ ਹੋ ਦੱਸੋ ਵੀ ਉਹਨਾਂ ਨੇ ਹੁਣੇ ਦਾਅਵਾ ਕੀਤਾ ਹੈਗਾ ਕਿ ਸਰਕਾਰ ਅਜੰਸੀ ਨੂੰ ਮਸ਼ੋਬਰਾ ਦੇ ਵਿੱਚ ਇੱਕ ਲੈਂਡ ਦਾ ਚੰਕ ਮਿਲਿਆ ਹੈਗਾ ਬਹੁਤ ਜ਼ਿਆਦਾ ਤੇ ਉਹ ਐਫੀਆਰ ਦੇ ਵਿੱਚ ਨਹੀਂ ਦਿਖਾਇਆ ਹੋਇਆ ਦੇਖੋ ਬਿਲਕੁਲ ਗਲਤ ਗੱਲ ਹੈ ਜਿਹੜੀ ਪ੍ਰਾਪਰਟੀਆਂ ਜਿੱਦਾਂ ਮੈਂ ਕਹਿਆ ਕਿ ਜੋ ਕੁਛ ਇਹ ਗੱਲਾਂ ਕਰਦੇ ਨੇ ਸਭ ਕੁਝ ਡਿਕਲੇਰਡ ਇਨਕਮ ਹੈ ਇਹ ਜਿਹੜਾ ਇਲੈਕਸ਼ਨ ਐਫੀਡੇਵਟ ਹੈ ਉਹਦੇ ਚ ਬਕਾਇਦਾ ਇਹ ਸਾਰੀਆਂ ਡਿਟੇਲ ਦਿੱਤੀਆਂ ਹੋਈਆਂ ਨੇ ਔਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਜੇ ਸਰਕਾਰ ਏਡੀ ਸੱਚੀ ਹੋਵੇ ਜਿਸ ਤਰੀਕੇ ਦਾ ਮਾਹੌਲ ਕੋਰਟਾਂ ਦੇ ਵਿੱਚ ਬਣਾਇਆ ਜਾ ਰਿਹਾ ਹੈ ਜਿਸ ਤਰੀਕੇ ਦਾ ਮਾਹੌਲ ਮੀਡੀਆ ਦੇ ਉੱਤੇ ਬਣਾਇਆ ਜਾ ਰਿਹਾ ਹੈ ਜਿਸ ਤਰੀਕੇ ਦਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਬਣਾਇਆ ਜਾ ਰਿਹਾ ਹੈ ਮੁੱਖ ਮੰਤਰੀ ਭਗਵੰਤ ਮਾਨ ਲਕੋਣਾ ਕੀ ਚਾਹੁੰਦੇ ਨੇ ਤੁਹਾਨੂੰ ਪਤਾ ਵੀ ਬਿਕਰਮ ਮਜੀਠੀਆ ਸਾਹਿਬ ਨੂੰ ਕੋਰਟ ਚ ਪੇਸ਼ ਕਿਦਾਂ ਕਰਦੇ ਨੇ ਐਦਾਂ ਪੇਸ਼ ਕਰਦੇ ਨੇ ਉਹ ਲੰਬੇ ਲੰਬੇ ਨਹੀਂ ਹੁੰਦੇ ਜਿਹੜੇ ਐਂਟੀ ਰੋਇਟਿੰਗ ਫੋਰਸ ਵਾਲਿਆਂ ਕੋਲੇ ਹੁੰਦੇ ਨੇ ਉਹ ਲਾ ਕੇ ਆ ਲਕੋ ਲਕੋ ਕੇ ਕੀ ਡਰਦੇ ਹੋ ਮੁੱਖ ਮੰਤਰੀ ਸਾਹਿਬ ਸਾਰੀ ਪੁਲਿਸ ਦਾ ਕੋਈ ਜੋਰ ਇਨਵੈਸਟੀਗੇਸ਼ਨ ਤੇ ਨਹੀਂ ਵਿਜੀਲੈਂਸ ਦਾ ਕੋਈ ਜੋਰ ਸਬੂਤ ਲੱਭਣ ਤੇ ਨਹੀਂ ਜੋਰ ਸਾਰਾ ਇਹ ਹੈ ਵੀ ਜਿਹੜੀ ਆ ਵਾਲੀ ਫੋਟੋ ਹੈ ਇਹ ਫੋਟੋ ਨਹੀਂ ਬਾਹਰ ਹੋਣੀ ਚਾਹੀਦੀ ਬਾ ਇੰਨਾ ਕ ਜੋਰ ਔਰ ਅੱਜ ਸਵੇਰ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਦੂਜੀ ਲੀਡਰਸ਼ਿਪ ਹੋਵੇ ਸਾਰਿਆਂ ਨੂੰ ਫੜ ਫੜ ਕੇ ਸਲਾਖਾਂ niche ਸਲਾਖਾਂ ਦੇ ਪਿੱਛੇ ਭਗਵੰਤ ਮਾਨ ਸਾਹਿਬ ਬੰਦ ਕਰਨਾ ਚਾਹੁੰਦੇ ਨੇ ਸੋ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਕਿ ਇਹ ਟੋਟਲੀ ਇਹ ਪੰਜਾਬ ਪੁਲਿਸ ਦਾ ਮਿਸਯੂਜ਼ ਹੈ ਇਹ ਸਰਕਾਰ ਦੇ ਡੰਡਾ ਤੰਤਰ ਦਾ ਮਿਸਯੂਜ਼ ਹੈ ਮੀਡੀਆ ਨੂੰ ਇਸ ਕੇਸ ਤੋਂ ਦੂਰ ਰੱਖਿਆ ਜਾ ਰਿਹਾ ਹੈ ਮੀਡੀਆ ਨਾਲ ਜਿੱਥੇ ਇੰਨੀ ਲੰਬੀ ਚੌੜੀ ਵੱਤਮੀ ਸੀ ਇਹ ਸਰਕਾਰ ਕਰ ਰਹੀ ਹੈ ਉੱਥੇ ਵਕੀਲ ਭਾਈ ਚਰੇ ਨਾਲ ਇਹ ਕੋਰਟ ਦਾ ਫਲੋ ਹੈ ਇਹ ਅਦਾਲਤ ਹੈ ਉਰੇ ਕਿਉਂ ਨਹੀਂ ਤੁਸੀਂ ਵਕੀਲਾਂ ਨੂੰ ਬੜਨ ਦਿੰਦੇ ਪੁਲਿਸ ਕੌਣ ਹੈ ਅਦਾਲਤ ਚ ਵਕੀਲਾਂ ਨੂੰ ਰੋਕਣ ਵਾਲੀ ਸੋ ਇਹ ਬੜਾ ਕਲੀਅਰ ਹੋ ਗਿਆ ਕਿ ਸਰਕਾਰ ਨੂੰ ਹੁਣ ਲੱਭ ਨਹੀਂ ਕੁਛ ਰਿਹਾ ਸਰਕਾਰ ਹੁਣ ਮੂਹ ਲਕਾਉਣਾ ਚਾਹੁੰਦੀ ਹੈ ਸਰਕਾਰ ਹੁਣ ਲਕੋ ਕੇ ਕੰਮ ਕਰਨਾ ਚਾਹੁੰਦੀ ਹੈ ਕਿਉਂਕਿ ਜੇ ਐਡੀ ਸੱਚੀ ਹੋਵੇ ਸਰਕਾਰ ਫਿਰ ਇਹਨਾਂ ਨੂੰ ਮੀਡੀਆ ਸਾਹਮਣੇ ਆਉਣ ਤੋਂ ਡਰਨਾ ਲੱਗੇ ਬਿਕਰਮ ਮਜੀਠੀਆ ਸਾਹਿਬ ਨੂੰ ਮੀਡੀਆ ਸਾਹਮਣੇ ਲਿਆਉਣ ਤੋਂ ਡਰਨਾ ਲੱਗੇ ਇਹ ਲਕੋ ਲਕੋ ਕੇ ਜਿਹੜੇ ਕੰਮ ਹੋ ਰਹੇ ਨੇ ਪਹਿਲਾਂ ਉਹੀ ਗੱਲ ਹੈ ਹਨੇਰੀਆਂ ਰਾਤਾਂ ਦੇ ਵਿੱਚ ਪਰਚੇ ਦੇ ਦਿਓ ਫਿਰ ਹਨੇਰੇ ਰਾਤ ਬਣਾ ਕੇ ਤੁਸੀਂ ਉਹਨਾਂ ਨੂੰ ਕੋਟਾਂ ਦੇ ਵਿੱਚ ਪੇਸ਼ ਕਰੋ ਇਹ ਤਾਂ ਵੱਡੀ ਹਨੇੜ ਕਰਦੀ ਇਹ ਤੋਂ ਵੱਡਾ ਡੈਮੋਕ੍ਰੇਸੀ ਦਾ ਘਾਣ ਸਰਕਾਰ ਨਹੀਂ ਕਰ ਸਕਦਾ